आप फोन क्यों नहीं दे रहे?
ਗੱਡੀ ਫੜਦਾ ਮਗਰੋਂ।
तो फोन दो ना मेरा, आप लेके क्यों जा रहे हो मेरा?
ਕਾਹਦੇ ਵਾਸਤੇ ਬਣਾਈ ਮੈਂ ਵੀਡੀਓ? ਤੇਰੇ ਨਾਲ ਮੇਰਾ
आप फोन दो ना मेरा। आप मेरा फोन दो ना मेरे को। फोटो कॉपी है, मैं कह रहा हूँ कि आप ऑनलाइन चेक कर लो। अगर ऑनलाइन मेरे पास पेपर ना हो, लाइसेंस ना हो, तो आप मेरा चालान कर सकते हो। मेरा फोन लेके जा रहे हैं, ये बताओ मैं कहाँ से लेके जाऊंगा? मैं गड्डी पीछे पीछे लेके आ रहा हूँ, एक बंदा मेरे साथ में जा रहा है, फिर भी मेरा फोन लेके जा रहे हैं। ना मुझे कहीं पे बात करने दे रहे हैं। प्रेस की गाड़ी है। वो जी लोड नहीं है तो आप चालान कर दो ना, आप फोन क्यों लेके जा रहे हो? कम से कम बंदा बात
ਦਿਓ, ਹਾਰਡ ਕਾਪੀ ਦਿਓ। ਕਿਸ ਚੀਜ਼ ਤੇ ਕਰੀਏ ਚਲਾਨ? ਹਾਰਡ ਕਾਪੀ ਦਿਓ।
ਤੇ ਇੱਕ ਕੈਂਟਰ ਚਾਲਕ ਅਤੇ ਪੁਲਿਸ ਵਿਚਾਲੇ ਜੰਮ ਕੇ ਝੜਪ ਹੋਈ ਹੈ। ਜੀ ਹਾਂ, ਪੁਲਿਸ ਮੁਲਾਜ਼ਮ ਇਸ ਕੈਂਟਰ ਚਾਲਕ ਦੇ ਥੱਪੜ ਮਾਰਦਾ ਵੀ ਨਜ਼ਰ ਆਇਆ ਹੈ, ਜਿਸ ਤੋਂ ਬਾਅਦ ਮੌਕੇ ਤੇ ਖੂਬ ਹੰਗਾਮਾ ਹੋ ਗਿਆ। ਦਰਅਸਲ ਪੁਲਿਸ ਵੱਲੋਂ ਨੋ ਐਂਟਰੀ 'ਚ ਜਾ ਰਹੀ ਇੱਕ ਨਿਊਜ਼ਪੇਪਰ ਵਾਲਿਆਂ ਦੀ ਗੱਡੀ ਨੂੰ ਰੋਕਿਆ ਗਿਆ ਸੀ, ਜਿਸ ਤੇ ਕਿ ਜਦੋਂ ਕਾਗਜ਼ ਦਿਖਾਉਣ ਦੀ ਗੱਲ ਆਈ ਤਾਂ ਦੋਵਾਂ ਵਿਚਾਲੇ ਝੜਪ ਹੋ ਗਈ ਅਤੇ ਇਸੇ ਨੂੰ ਲੈ ਕੇ ਪੁਲਿਸ ਮੁਲਾਜ਼ਮ ਇਸ ਕੈਂਟਰ ਚਾਲਕ ਦਾ ਫੋਨ ਜੇਬ 'ਚ ਪਾ ਕੇ ਜਾਣ ਲੱਗਿਆ, ਜਿਸ ਨੂੰ ਜਦੋਂ ਕੈਂਟਰ ਚਾਲਕ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਮੁਲਾਜ਼ਮ ਨੇ ਉਸ ਤੇ ਥੱਪੜ ਜੜ ਦਿੱਤਾ, ਜਿਸ ਤੋਂ ਬਾਅਦ ਖੂਬ ਹੰਗਾਮਾ ਹੋਇਆ।
आप फोन क्यों नहीं दे रहे?
ਗੱਡੀ ਫੜਦਾ ਮਗਰੋਂ।
तो फोन दो ना मेरा, आप लेके क्यों जा रहे हो मेरा?
ਕਾਹਦੇ ਵਾਸਤੇ ਬਣਾਈ ਮੈਂ ਵੀਡੀਓ? ਤੇਰੇ ਨਾਲ ਮੇਰਾ
आप फोन दो ना मेरा। आप मेरा फोन दो ना मेरे को। फोटो कॉपी है, मैं कह रहा हूँ कि आप ऑनलाइन चेक कर लो। अगर ऑनलाइन मेरे पास पेपर ना हो, लाइसेंस ना हो, तो आप मेरा चालान कर सकते हो। मेरा फोन लेके जा रहे हैं, ये बताओ मैं कहाँ से लेके जाऊंगा? मैं गड्डी पीछे पीछे लेके आ रहा हूँ, एक बंदा मेरे साथ में जा रहा है, फिर भी मेरा फोन लेके जा रहे हैं। ना मुझे कहीं पे बात करने दे रहे हैं। प्रेस की गाड़ी है ट्रिब्यून की।
ਉਹ ਪ੍ਰੈਸ ਤੋਂ ਅਲਾਉਡ ਨੋ ਐਂਟਰੀ में।
वो जी लोड नहीं है तो आप चालान कर दो ना, आप फोन क्यों लेके जा रहे हो? कम से कम बंदा बात
ਦਿਓ, ਹਾਰਡ ਕਾਪੀ ਦਿਓ। ਕਿਸ ਚੀਜ਼ ਤੇ ਕਰੀਏ ਚਲਾਨ? ਹਾਰਡ ਕਾਪੀ ਦਿਓ।
तो जब तक आप मेरे को फोन नहीं देने तो बताओ कोई सोल्यूशन निकलेगा क्या? ड्राइवर का क्या काम होता है? फोन से ही तो होता है।
फोन वाले पेपर तेरे उस टाइम चेक करते हैं, जब गलती ना करी आप नो एंट्री में हैं।
वो जी फोन में कौन आपको पेपर दिखा रहा है, ये तो बताओ।
हार्ड कॉपी दे दो, एक भी दे दो, छोड़ देंगे चलान करके।
अगर नो एंट्री में आ रहा हूँ, आप एंट्री में हो।
बॉन्ड करिए गाड़ी को पीछे आ मेरे लेके चलान।
तो कम से कम आप फोन तो दो ना मेरे को, फोन दो ना।
मोबाइल ਉੱਥੇ ਦੇ ਦੂੰਗਾ, ਗਾੜੀ ਲਗਾ ਕੇ ਥਾਣਾ ਲੈ।
ऐसे कोई सोल्यूशन निकल जाएगा?
जाऊंगा।
आप जा रहे हो ना साथ में, तो कम से कम फोन तो दोगे ना।
इसको दे दूंगा मोबाइल।
या फोन लेके भाग रहा हूँ मैं।
ਇਹ ਗੱਡੀ ਲੈ ਕੇ ਭੱਜੇਗਾ, ਤੈਨੂੰ ਕੀ ਕਰਾਂਗੇ ਅਸੀਂ?
ਜਨਾਬ, ਤੁਸੀਂ ਅੱਗੇ ਲਾ ਰੱਖਿਆ ਤੁਸੀਂ ਫੋਨ ਦਾ ਦਿੱਕਤ ਕੀ ਹੁੰਦਾ? ਉਹ ਕਹਿੰਦਾ ਕਾਗਜ਼।
ਇਕੱਲਾ, ਇੱਕ ਮਿੰਟ, ਮੈਂ ਨਾ ਇਕੱਲਾ ਸੀਗਾ, ਇਹਨੇ ਫੋਨ ਫੜ ਕੇ ਮੇਰੇ ਪਿੱਛੇ ਆ ਜਾ, ਮੈਂ ਕਿਹਾ ਵੀ ਉੱਥੇ ਲਾਉਣੀ ਆ ਗੱਡੀ ਥਾਣੇ 'ਚ। ਇਹ ਮੁੜ ਕੇ ਗੱਡੀ ਲੈ ਕੇ ਭੱਜੂਗਾ, ਅਸੀਂ ਕਿੱਥੋਂ ਫੜਾਂਗੇ ਇਹਨੂੰ? ਇਹਦੇ ਕੋਲ ਕੋਈ ਪੇਪਰ ਨਹੀਂ, ਮੈਨੂੰ ਗੱਡੀ ਚਲਾਉਣੀ ਨਹੀਂ ਆਉਂਦੀ।
सकती है।
ਬਗੈਰ ਇਹਦਾ ਐਸੇ ਕਰਕੇ ਰੱਖਿਆ ਵੀ ਉੱਥੇ ਤੈਨੂੰ ਜਾ ਕੇ ਫੋਨ ਦੇ ਦਾਂਗੇ, ਗੱਡੀ ਲਾ ਦਾਂਗੇ ਥਾਣੇ, ਇਸ ਕਰਕੇ ਇਹਦਾ ਫੋਨ ਰੱਖਿਆ। ਉਹ ਇਹ ਲੈ ਕੇ ਭੱਜੂਗਾ ਹੋਰ ਗਲੀ 'ਚ, ਮੈਂ ਇਹਦੇ ਅੱਗੇ ਕਿੱਥੇ, ਕੱਲ ਮੇਰੇ ਕੋਲੇ ਬਾਈਕ ਹੈ।
ਬੰਦ ਕਰੇ ਤੂੰ ਪਹਿਲਾਂ।
ਅਭੀ ਇੱਕ ਪਹਿਲਾਂ ਭਜਾ ਕੇ ਲੈ ਗਿਆ, ਛੱਡ ਕੇ ਭੱਜ ਗਿਆ, ਉਹਨੂੰ ਲਾ ਕੇ ਆਇਆ ਬੰਦ ਕਰਕੇ, ਡਰਾਈਵਰ ਹੀ ਛੱਡ ਕੇ ਭੱਜ ਗਿਆ ਉਹਦਾ। ਉਹ ਵੀ ਥਾਣੇ ਲਾ ਉੱਥੇ ਲਾ ਕੇ ਚੱਲ ਲੈ ਕੇ।
ਛੱਡ ਕੇ ਭੱਜ ਗਿਆ ਕੈਂਟਰ।
ਤੇ ਮਾਮਲਾ ਬਠਿੰਡਾ ਦੇ ਫੌਜੀ ਚੌਂਕ ਦਾ ਹੈ, ਜਿੱਥੇ ਕਿ ਇੱਕ ਕੈਂਟਰ ਜੋ ਕਿ ਨਿਊਜ਼ਪੇਪਰ ਵਾਲਿਆਂ ਦਾ ਹੈ, ਜਦੋਂ ਉਹ ਚੌਂਕ ਦੇ ਨਜ਼ਦੀਕ ਤੋਂ ਲੰਘਣ ਲੱਗਿਆ ਤਾਂ ਅਚਾਨਕ ਸਾਹਮਣੇ ਖੜੇ ਟ੍ਰੈਫਿਕ ਪੁਲਿਸ ਮੁਲਾਜ਼ਮ ਰਣਜੀਤ ਸਿੰਘ ਨੇ ਉਸ ਨੂੰ ਰੋਕ ਦਿੱਤਾ ਅਤੇ ਕਾਗਜ਼ਾਤ ਦਿਖਾਉਣ ਦੀ ਗੱਲ ਆਖੀ। ਜਦੋਂ ਕੈਂਟਰ ਚਾਲਕ ਨੇ ਉਹ ਪੁਲਿਸ ਮੁਲਾਜ਼ਮ ਨੂੰ ਕਾਗਜ਼ਾਤ ਦਿਖਾਏ ਤਾਂ ਕੈਂਟਰ ਚਾਲਕ ਦਾ ਕਹਿਣਾ ਸੀ ਕਿ ਉਸ ਕੋਲ ਸਾਰੇ ਕਾਗਜ਼ਾਤ ਦੀ ਫੋਟੋ ਕਾਪੀ ਹੈ, ਪਰ ਪੁਲਿਸ ਮੁਲਾਜ਼ਮ ਉਸ ਨੂੰ ਓਰੀਜਨਲ ਕਾਗਜ਼ ਦਿਖਾਉਣ ਲਈ ਕਹਿਣ ਲੱਗਿਆ, ਜਿਸ ਨੂੰ ਲੈ ਕੇ ਦੋਵਾਂ ਵਿਚਾਲੇ ਝੜਪ ਹੋ ਗਈ ਅਤੇ ਪੁਲਿਸ ਮੁਲਾਜ਼ਮ ਨੇ ਕੈਂਟਰ ਚਾਲਕ ਦਾ ਫੋਨ ਖੋਹ ਲਿਆ ਅਤੇ ਜੇਬ 'ਚ ਪਾ ਕੇ ਜਾਣ ਲੱਗਿਆ, ਜਿਸ ਨੂੰ ਜਦੋਂ ਕੈਂਟਰ ਚਾਲਕ ਨੇ ਰੋਕਣਾ ਚਾਹਿਆ ਤਾਂ ਉਲਟਾ ਪੁਲਿਸ ਮੁਲਾਜ਼ਮ ਨੇ ਵਰਦੀ ਦਾ ਰੋਅਬ ਦਿਖਾਉਂਦੇ ਹੋਏ ਉਸ ਨਾਲ ਹੱਥੋਂ ਪਾਈ ਕੀਤੀ ਅਤੇ ਉਸ ਦੇ ਮੂੰਹ ਤੇ ਚਪੇੜ ਜੜ ਦਿੱਤੀ।
ਗੱਡੀ ਹੈ ਕਿਹੜੀ ਗਲਤੀ ਹੈ ਦਿਖਾਈ?
ਪਾਲ ਨੂੰ ਬੁਲਾ, ਹੈਲੋ। ਹੈਂ? ਪਾਲ ਨੂੰ ਬੁਲਾ।
ਲਾਉਂਦਾ ਨਹੀਂ ਇਹ।
ਬਾਈ ਜੀ, ਕੀ ਮਾਮਲਾ ਕੀ ਹੋਇਆ ਤੁਸੀਂ?
ਬਾਈ ਜੀ, ਨੋ ਐਂਟਰੀ ਚ ਆਇਆ ਗੱਡੀ, ਨਾ ਕੋਈ ਪੇਪਰ ਦੇ ਰਿਹਾ, ਗੱਡੀ ਦੀ ਬੌਂਡ
पेपर है जी मेरे पास।
ਹਾਂ, ਅੱਛਾ।
ਇੱਕ ਵੀ ਪੇਪਰ ਨਹੀਂ ਦੇ ਰਿਹਾ। ਕਹਿੰਦਾ ਆਨਲਾਈਨ ਚੈੱਕ ਕਰੋ। ਆਨਲਾਈਨ ਉਸ ਟਾਈਮ ਕਰਦੇ ਆ ਜਦੋਂ ਗਲਤੀ ਨਾ ਕਰੀ ਹੋਵੇ। ਉਹਨਾਂ ਨੇ ਗਲਤੀ ਕਰੀ, ਨੋ ਐਂਟਰੀ ਚ ਆਇਆ, ਪੇਪਰ ਦੇ ਨਹੀਂ ਰਿਹਾ, ਲੜਾਈ ਝਗੜਾ ਕਰਦਾ।
ਤੁਹਾਡੇ ਨਾਲ ਧੱਕਾ ਮੁੱਕੀ ਹੋਈ ਆ?
ਧੱਕਾ ਕਰੀ ਜਾਂਦਾ, ਉਹ ਮੇਰਾ ਮੋਟਰਸਾਈਕਲ ਖਿੱਚ ਲਿਆ ਪਿੱਛੇ ਫੜ ਕੇ ਨੇ। ਆਪਨੇ ਦੇਖਿਆ ਹੀ ਹੈ।
ਕੀ ਮਾਮਲਾ ਕੀ ਹੈ ਤੇਰਾ?
पेपर मेरे पास सारे हैं जी, मैं आपको पेपर दिखा देता हूँ, एक सेकंड।
ਘੰਟਾ ਹੋ ਗਿਆ ਬੈਠੀ ਜਾਂਦੇ ਨੂੰ।
ਕੈਂਟਰ ਚਾਲਕ ਨੇ ਕਿਹਾ ਕਿ ਉਸ ਕੋਲ ਸਾਰੇ ਕਾਗਜ਼ਾਤ ਨੇ ਅਤੇ ਜੇਕਰ ਕੁਝ ਕਮੀ ਲੱਗਦੀ ਏ ਤਾਂ ਉਸ ਦਾ ਚਲਾਨ ਕੱਟਿਆ ਜਾ ਸਕਦਾ ਹੈ, ਪਰੰਤੂ ਪੁਲਿਸ ਮੁਲਾਜ਼ਮ ਨੇ ਉਸ ਨਾਲ ਬਦਸਲੂਕੀ ਕੀਤੀ ਹੈ ਅਤੇ ਉਸ ਨਾਲ ਕੁੱਟਮਾਰ ਵੀ ਕੀਤੀ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪੁਲਿਸ ਨੇ ਗੱਡੀ ਨੂੰ ਜ਼ਬਤ ਕਰ ਲਿਆ ਅਤੇ ਕੈਂਟਰ ਚਾਲਕ ਸਣੇ ਇਸ ਗੱਡੀ ਨੂੰ ਥਾਣੇ ਲੈ ਆਈ, ਪਰ ਇਸ ਦੌਰਾਨ ਖੂਬ ਹੰਗਾਮਾ ਹੋਇਆ। ਸੜਕ ਤੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Central Punjab TV.